ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਸਵੈਟਰ ਸਕੀਵੀ ਬਣਾ ਰਹੀ ਹਾਂ ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਸਕੀਵੀ ਦੇ ਗਲੇ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਪਾਂ ਇੱਕ ਪੜੇ ਦੀ ਕਾਟ ਆਪਾਂ ਪਾ ਚੁੱਕੀ ਹਾਂ, ਮੋਢਿਆਂ ਦੀ ਵੀ ਤੇ ਗਲੇ ਦੀ ਵੀ, ਤੇ ਇੱਕ ਪੜਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਦੂਜੇ ਪੜੇ ਤੋਂ ਮੈਂ ਹੁਣ ਤੁਹਾਨੂੰ ਗਲੇ ਦੀ ਕਾਟ ਬਾਰੇ ਦੱਸਾਂਗੀ ਕਿਸ ਤਰ੍ਹਾਂ ਪਾਉਣੀ ਆਪਾਂ। ਇਹ ਸਵੈਟਰ ਸਕੀਵੀ ਦੇ ਆਪਾਂ ਪੰਜਾਹ ਜੋਟਿਆਂ ਤੇ ਬਾਰਡਰ ਬਣਾਇਆ ਹੋਇਆ ਤੇ ਪਚਵੰਜਾ ਜੋਟਿਆਂ ਤੇ ਉੱਪਰੋਂ ਆਪਾਂ ਸਵੈਟਰ ਬਣਾਇਆ ਹੋਇਆ। ਤੇ ਇਹ ਆਪਣਾ ਦੂਜਾ ਪੜਾ ਹੈ ਤੇ ਜਿਹਦੇ ਵਿੱਚ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਏ। ਇਹ ਆਪਣੇ ਜੋਟੇ ਵੱਧ ਨੇ, ਪਚਵੰਜਾ ਜੋਟਿਆਂ ਤੇ ਆਪਾਂ ਇਹ ਸਵੈਟਰ ਬਣਾਇਆ ਹੋਇਆ, ਇਸ ਲਈ ਆਪਾਂ ਪੰਜ ਚਾਰ ਤਿੰਨ ਦੋ ਇੱਕ ਦੀ ਮੋਢੇ ਦੀ ਕਾਟ ਪਾਉਣੀ ਏ। ਤੇ ਇਹ ਚੌਦਾਂ ਇੰਚ ਬਣ ਕੇ ਜਦੋਂ ਤਿਆਰ ਹੋ ਜਾਂਦਾ ਫਿਰ ਆਪਾਂ ਮੋਢੇ ਦੀ ਕਾਟ ਪਾਉਣੀ ਹੈ। ਜਿਹੜੇ ਹੈਵੀ weight ਵਾਲੀ ਲੇਡੀਜ਼ ਨੇ ਇਹ ਉਹਨਾਂ ਲਈ ਬਣਾਇਆ ਹੋਇਆ। ਤੇ ਇਹਦੇ ਵਿੱਚ ਆਪਾਂ ਪੰਜ ਚਾਰ ਤਿੰਨ ਦੋ ਇੱਕ ਦੀ ਕਾਟ ਪਾਈ ਹੋਈ ਹੈ ਮੋਢੇ ਦੀ। ਤੇ ਮੋਢੇ ਦੀ ਕਾਟ ਪਾਉਣ ਤੋਂ ਬਾਅਦ ਆਪਾਂ ਦੋ ਤਿੰਨ ਸਲਾਈਆਂ ਸਿੰਪਲ ਚੜਾਈਆਂ ਹੋਈਆਂ ਨੇ ਤੇ ਬਾਅਦ ਵਿੱਚ ਹੁਣ ਆਪਾਂ ਗਲੇ ਦੀ ਕਾਟ ਪਾਉਣੀ ਹੈ। ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਗਲੇ ਦੀ ਕਾਟ ਬਾਰੇ ਦੱਸਾਂਗੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਗਲੇ ਦੀ ਕਾਟ ਬਾਰੇ ਦੱਸੋ। ਵੈਸੇ ਤਾਂ ਮੈਂ ਇੱਕ ਵੀਡੀਓ ਵਿੱਚ ਦੱਸਿਆ ਹੋਇਆ ਹੈ ਗਲੇ ਦੀ ਤੇ ਮੋਢਿਆਂ ਦੀ ਕਾਟ ਬਾਰੇ, ਤੇ ਉਹਦੇ ਵਿੱਚ ਉਹਨਾਂ ਨੂੰ ਕੁਝ ਸਮਝ ਬਹੁਤ ਘੱਟ ਆ ਰਿਹਾ ਸ਼ਾਇਦ, ਇਸ ਲਈ ਮੈਂ ਗਲੇ ਦੀ ਕਾਟ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੀ। ਹਾਂਜੀ, ਜਦੋਂ ਆਪਾਂ ਮੋਢਿਆਂ ਦੀ ਕਾਟ ਪਾ ਲੈਂਦੇ ਹਾਂ, ਬਾਅਦ ਵਿੱਚ ਦੋ ਚਾਰ ਸਲਾਈਆਂ ਚੜਾਉਣ ਤੋਂ ਬਾਅਦ ਫਿਰ ਗਲੇ ਦੀ ਕਾਟ ਪਾਉਣੀ ਹੈ। ਹਾਂਜੀ, ਤੇ ਜਿਹੜੇ ਕੁੰਡੇ ਆਪਣੇ ਕੋਲ ਬਚ ਜਾਂਦੇ ਨੇ ਉਹਨਾਂ ਨੂੰ ਆਪਾਂ ਗਿਣ ਲੈਣਾ ਕਿੰਨੇ ਕੁੰਡੇ ਨੇ। ਜਿਵੇਂ ਹੁਣ ਇਸ ਸਕੀਵੀ ਵਿੱਚ ਪਚਵੰਜਾ ਜੋਟਿਆਂ ਤੇ ਆਪਾਂ ਇਹ ਸਕੀਵੀ ਬਣਾਈ ਸੀ ਤੇ ਇਹਦੇ ਵਿੱਚ ਆਪਾਂ ਹੁਣ ਪੰਦਰਾਂ ਜੋਟੇ ਘਟਾ ਚੁੱਕੇ ਹਾਂ। ਦੋਨਾਂ ਸਾਈਡਾਂ ਤੋਂ ਪੰਦਰਾਂ ਪੰਦਰਾਂ ਕੁੰਡੇ ਆਪਾਂ ਘਟਾ ਲਏ ਨੇ ਤੇ ਇਹਦੇ ਵਿੱਚ ਆਪਾਂ ਹੁਣ ਆਪਣੇ ਕੋਲ ਚਾਲੀ ਜੋਟੇ ਬਚੇ ਨੇ। ਆਹ ਦੇਖੋ ਜੀ, ਆਪਾਂ ਛੇ ਇੰਚ ਬਾਰਡਰ ਬਣਾਇਆ ਹੋਇਆ ਤੇ ਉੱਪਰੋਂ ਆਪਾਂ ਪਚਵੰਜਾ ਜੋਟਿਆਂ ਤੇ ਇਹ ਸਵੈਟਰ ਸਕੀਵੀ ਬਣਾਈ ਹੋਈ ਹੈ। ਤੇ ਇਹ ਆਪਾਂ ਪੰਦਰਾਂ ਜੋਟੇ ਦੋਨਾਂ ਸਾਈਡਾਂ ਤੋਂ ਘਟਾ ਲਏ ਨੇ, ਇਸ ਲਈ ਹੁਣ ਆਪਣੇ ਕੋਲ ਚਾਲੀ ਜੋਟੇ ਬਚੇ ਨੇ। ਤੇ ਚਾਲੀ ਜੋਟਿਆਂ ਦਾ ਹੁਣ ਆਪਾਂ ਦੋਨਾਂ ਸਾਈਡਾਂ ਤੋਂ ਅੱਧ ਕਰੀਏ ਤਾਂ ਫਿਰ ਚਾਲੀ ਜੋਟਿਆਂ ਦਾ ਅੱਧ ਕਰਕੇ ਵੀਹ ਜੋਟੇ ਬਚੇ ਅਤੇ ਆਪਾਂ ਵਿਚਾਲੇ ਗਲੇ ਦੇ ਜੋਟੇ ਘਟਾਉਣੇ ਨੇ ਸੱਤ, ਛੇ ਜਾਂ ਸੱਤ ਜੋਟੇ। ਅਤੇ ਜੇਕਰ ਜੇਕਰ ਆਪਾਂ ਦੋਨਾਂ ਸਾਈਡਾਂ ਤੋਂ ਸੋਲਾਂ ਸੋਲਾਂ ਜੋਟੇ ਰੱਖ ਕੇ ਇੱਕ ਇੱਕ ਕੁੰਡਾ ਰੱਖਦੇ ਹਾਂ ਤਾਂ ਫਿਰ ਵਿਚਾਲੇ ਆਪਣੇ ਕੋਲ ਸੱਤ ਜੋਟੇ ਬਚਣਗੇ ਅਤੇ ਉਹਨਾਂ ਸੱਤ ਜੋਟਿਆਂ ਨੂੰ ਆਪਾਂ ਇਕੱਠੇ ਘਟਾ ਲੈਣਾ। ਹਾਂਜੀ, ਇਹ ਆਪਣੇ ਕੋਲ ਚਾਲੀ ਜੋਟੇ ਨੇ, ਹੁਣ ਆਪਾਂ ਸੋਲਾਂ ਜੋਟੇ ਉਣਾਂਗੇ। ਜਿਹੜਾ ਇਹਦੇ ਉੱਪਰ ਇਸ ਸਵੈਟਰ ਸਕੀਵੀ ਉੱਪਰ ਮੈਂ ਡਿਜ਼ਾਈਨ ਬਣਾ ਰਹੀ ਹਾਂ, ਇਹ ਡਿਜ਼ਾਈਨ ਬਾਰੇ ਮੈਂ ਅਲੱਗ ਤੋਂ ਵੀਡੀਓ ਵਿੱਚ ਦੱਸਾਂਗੀ ਇਹ ਕਿਸ ਤਰ੍ਹਾਂ ਬਣਾਇਆ ਹੋਇਆ। ਅੱਜ ਦੀ ਇਸ ਵੀਡੀਓ ਵਿੱਚ ਮੈਂ ਸਿਰਫ ਗਲੇ ਬਾਰੇ ਦੱਸਾਂਗੀ, ਗਲਾ ਗਲੇ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ। ਜੇਕਰ ਤੁਸੀਂ ਇਸ ਤਰੀਕੇ ਨਾਲ ਕਾਟ ਪਾਓਗੇ ਤਾਂ ਤੁਹਾਡਾ ਗਲਾ ਜਿਹੜਾ ਸਕੀਵੀ ਦਾ ਟੇਢਾ ਨਹੀਂ ਜਾਊਗਾ, ਬਹੁਤ ਹੀ ਸੋਹਣੀ ਸ਼ੇਪ 'ਚ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਧਿਆਨ ਨਾਲ ਜ਼ਰੂਰ ਦੇਖਿਓ। ਹਾਂਜੀ, ਆਪਾਂ ਸੋਲਾਂ ਜੋਟੇ ਜਿਹੜੇ ਨੇ ਉਹ, ਹਾਂਜੀ ਹੁਣ ਆਪਾਂ ਸੋਲਾਂ ਜੋਟੇ ਉਣਾਂਗੇ। ਇਹ ਆਪਾਂ ਕਾਟ ਸਿੱਧੀ ਸਿਲਾਈ ਤੋਂ ਪਾਉਣੀ ਹੈ, ਸਿੱਧੀ ਸਿਲਾਈ ਤੋਂ ਆਪਾਂ ਇਹ ਗਲੇ ਦੀ ਕਾਟ ਪਾਵਾਂਗੇ। ਮੋਢਿਆਂ ਦੇ ਕੁੰਡੇ ਘਟਾਉਣ ਤੋਂ ਬਾਅਦ ਦੋ ਤਿੰਨ ਸਿਲਾਈਆਂ ਫਿਰ ਚੜ੍ਹਾ ਕੇ ਬਾਅਦ ਵਿੱਚ ਆਪਾਂ ਗਲੇ ਦੀ ਕਾਟ ਪਾਉਣੀ ਹੈ। ਆਹ ਦੇਖੋ ਜੀ, ਸੋਲਾਂ ਜੋਟੇ ਜਦੋਂ ਆਪਣੇ ਕੋਲ ਹੋ ਜਾਣ, ਸੋਲਾਂ ਜੋਟੇ ਤੇ ਇੱਕ ਕੁੰਡਾ, ਸੋ ਸੋਲਾਂ ਜੋਟੇ ਤੇ ਇੱਕ ਕੁੰਡਾ ਇੱਕ ਸਾਈਡ ਅਤੇ ਸੋਲਾਂ ਜੋਟੇ ਤੇ ਇੱਕ ਕੁੰਡਾ ਇੱਕ ਸਾਈਡ, ਇਸ ਤਰ੍ਹਾਂ ਆਪਣੇ ਕੋਲ ਤੇਤੀ ਜੋਟੇ ਆਪਾਂ ਆਪਣੇ ਕੋਲ ਹੋ ਜਾਣਗੇ ਮੋਢਿਆਂ ਦੇ ਅਤੇ ਵਿਚਾਲੇ ਆ ਸੱਤ ਜੋਟੇ ਇਕੱਠੇ ਘਟਾ ਲਵਾਂਗੇ। ਆਹ ਦੇਖੋ ਜੀ, ਇਹ ਸੋਲਾਂ ਜੋਟੇ ਆਪਣੇ ਹੋ ਗਏ ਨੇ ਅਤੇ ਇੱਧਰੋਂ ਵੀ ਆਪਾਂ ਸੋਲਾਂ ਜੋਟੇ ਰੱਖ ਲਾਂਗੇ ਦੂਜੇ ਪਾਸਿਓਂ ਵੀ। ਹਾਂਜੀ, ਸੋਲਾਂ ਜੋਟੇ ਇੱਧਰੋਂ ਵੀ ਆਪਾਂ ਰੱਖ ਕੇ ਅਤੇ ਵਿਚਾਲੇ ਆਪਾਂ ਸੱਤ ਜੋਟੇ ਜਿਹੜੇ ਨੇ ਉਹ ਘਟਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਕਟਾਈ ਪਾਉਣੀ ਆਪਾਂ ਵਿਚਾਲੇ ਗਲੇ ਦੀ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਉਹ ਕੁੰਡਾ ਸਿਲਾਈ 'ਤੇ ਚੜਾਵਾਂਗੇ, ਫਿਰ ਦੁਬਾਰਾ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ।
ਫਿਰ ਉਹ ਕੁੰਡਾ ਦੁਬਾਰਾ ਸਿਲਾਈ ਤੇ ਚੜਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਇੱਕ ਕੁੰਡਾ ਕਰਕੇ ਸੱਤ ਜੋਟੇ ਘਟਾਉਣੇ ਨੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਉਹ ਕੁੰਡਾ ਦੁਬਾਰਾ ਸਿਲਾਈ ਤੇ ਚੜਾਵਾਂਗੇ। ਇਸ ਤਰ੍ਹਾਂ ਆਪਾਂ ਸੱਤ ਜੋਟੇ ਇਕੱਠੇ ਘਟਾਵਾਂਗੇ ਵਿਚਾਲੇ ਦੋਨਾਂ ਸਾਈਡਾਂ ਤੋਂ ਸੋਲਾਂ ਜੋਟੇ ਤੇ ਇੱਕ ਕੁੰਡਾ ਰੱਖਾਂਗੇ। ਇਹ ਆਪਣੇ ਪਚਵੰਜਾ ਜੋਟੇ ਨੇ, ਇਸ ਲਈ ਆਪਾਂ ਸੋਲਾਂ ਸੋਲਾਂ ਜੋਟੇ ਰੱਖਣੇ ਹੋਏ ਨੇ। ਜੇਕਰ ਜੇਕਰ ਆਪਾਂ ਚਾਲੀ ਜੋਟਿਆਂ ਤੇ ਬਾਰਡਰ ਬਣਾਇਆ ਹੋਇਆ ਤੇ ਪੰਤਾਲੀ ਜੋਟਿਆਂ ਤੇ ਆਪਾਂ ਉੱਪਰੋਂ ਸਕੀਵੀ ਬਣਾਈ ਹੋਈ ਹੈ, ਫਿਰ ਆਪਾਂ ਚਾਰ ਤਿੰਨ ਦੋ ਇੱਕ ਦੀ ਹੋਈ ਕਾਟ ਪਾਵਾਂਗੇ ਤੇ ਇਸ ਤਰ੍ਹਾਂ ਆਪਣੇ ਦਸ ਜੋਟੇ ਜਿਹੜੇ ਨੇ ਉਹ ਘੱਟ ਜਾਣਗੇ ਤੇ ਫਿਰ ਆਪਣੇ ਕੋਲ ਪੈਂਤੀ ਜੋਟੇ ਬਚ ਬਚ ਜਾਂਦੇ ਨੇ। ਤੇ ਉਹਨਾਂ ਪੈਂਤੀ ਜੋਟਿਆਂ ਦਾ ਫਿਰ ਅੱਧ ਕਰਕੇ ਤੇ ਆਪਾਂ ਦੋਨਾਂ ਸਾਈਡਾਂ ਤੋਂ ਚੌਦਾਂ ਚੌਦਾਂ ਜੋਟੇ ਜਿਹੜੇ ਨੇ ਉਹ ਰੱਖ ਕੇ ਵਿਚਾਲੇ ਪੰਜ ਜਾਂ ਛੇ ਜੋਟੇ ਇਕੱਠੇ ਘਟਾਉਣੇ ਨੇ। ਇਹ ਥੋੜ੍ਹੇ ਜਿਹੇ ਹੈਵੀ weight ਵਾਲੀ ਲੇਡੀਜ਼ ਦੇ ਲਈ ਆਪਾਂ ਇਹ ਸਕੀਵੀ ਬਣਾ ਰਹੇ ਹਾਂ, ਇਸ ਲਈ ਜਿਨ੍ਹਾਂ ਦਾ ਸਾਈਜ਼ ਐਲ ਐਕਸ ਇਹ ਉਹਨਾਂ ਦੇ ਲਈ ਬਣਾ ਰਹੇ ਹਾਂ। ਤੇ ਜੇਕਰ ਕਿਸੇ ਨੇ ਚਾਲੀ ਜੋਟਿਆਂ ਤੇ ਸਕੀਵੀ ਬਣਾਉਣੀ ਹੈ ਤੇ ਉੱਪਰੋਂ ਪੰਤਾਲੀ ਜੋਟਿਆਂ ਤੇ, ਤਾਂ ਫਿਰ ਉਹ ਦੋਨਾਂ ਸਾਈਡਾਂ ਤੋਂ ਚੌਦਾਂ ਚੌਦਾਂ ਜੋਟੇ ਰੱਖ ਕੇ ਵਿਚਾਲੇ ਜਿੰਨੇ ਬਚਦੇ ਨੇ ਉਹਨਾਂ ਨੂੰ ਘਟਾ ਲੈਣ। ਆਪਾਂ ਇਹ ਸੋਲਾਂ ਸੋਲਾਂ ਜੋਟੇ ਤੇ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਰੱਖ ਕੇ ਵਿਚਾਲੇ ਸੱਤ ਜੋਟੇ ਘਟਾ ਰਹੇ ਹਾਂ। ਆਹ ਦੇਖੋ ਜੀ, ਸੱਤ ਜੋਟੇ ਆਪਾਂ ਇਸ ਤਰ੍ਹਾਂ ਘਟਾ ਲਏ ਨੇ। ਹੁਣ ਆਪਾਂ ਇਹ ਸਾਰੀ ਸਿਲਾਈ ਦੋਨਾਂ ਸਾਈਡਾਂ ਤੋਂ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਨਾਲ ਵਾਲੇ ਆਪਾਂ ਤਿੰਨ ਕੁੰਡੇ ਸਿੱਧੇ ਰੱਖਣੇ ਨੇ। ਆਹ ਦੇਖੋ ਜੀ, ਇਹ ਤਿੰਨ ਕੁੰਡੇ ਆਪਾਂ ਨਾਲ ਵਾਲੇ ਸਿੱਧੇ ਰੱਖਣੇ ਨੇ। ਉਸ ਤੋਂ ਅਗਲੇ ਜਿਹੜੇ ਕੁੰਡੇ ਨੇ ਆਪਣੇ, ਉਹਨਾਂ ਤੇ ਆਪਾਂ ਕੋਈ ਵੀ ਡਿਜ਼ਾਈਨ, ਜਿਹੜਾ ਵੀ ਆਪਾਂ ਸਕੀਵੀ ਉੱਪਰ ਡਿਜ਼ਾਈਨ ਬਣਾ ਰਹੇ ਹਾਂ, ਉਹ ਪਾਉਣਾ ਹੈ। ਸ਼ੁਰੂ ਵਾਲੇ ਗਲੇ ਦੇ ਸ਼ੁਰੂ ਵਾਲੇ ਆਪਾਂ ਤਿੰਨ ਕੁੰਡੇ ਸਿੰਪਲ ਰੱਖਣੇ ਨੇ, ਸਿੱਧੇ ਉਣਨੇ ਨੇ, ਤੇ ਉੱਧਰੋਂ ਆਪਾਂ ਮੋਢਿਆਂ ਵਾਲੇ ਦੋ ਕੁੰਡੇ ਸਿੱਧੇ ਉਣਨੇ ਨੇ। ਵਿਚਾਲੇ ਜਿੰਨੇ ਵੀ ਆਪਣੇ ਕੋਲ ਕੁੰਡੇ ਬਚਦੇ ਨੇ ਉਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਜਿਹੜਾ ਵੀ ਆਪਾਂ ਡਿਜ਼ਾਈਨ ਬਣਾ ਰਹੇ ਹਾਂ, ਕੋਈ ਵੀ ਡਿਜ਼ਾਈਨ ਜਿਹੜਾ ਤੁਸੀਂ ਪਾ ਰਹੇ ਹੋ ਆਪਣੀ ਸਕੀਵੀ ਉੱਪਰ, ਅਤੇ ਜੋਟਿਆਂ ਦਾ ਧਿਆਨ ਰੱਖਣਾ, ਜਿੰਨੇ ਵੀ ਕੁੰਡੇ ਆਪਾਂ ਘਟਾਉਂਦੇ ਹਾਂ ਉਨੇ ਹੀ ਵਧਾਉਣੇ ਨੇ। ਜ਼ਿਆਦਾ ਕੁੰਡੇ ਵਧਾਉਣ ਘਟਾਉਣ ਕਰਕੇ ਵੀ ਆਪਣੀ ਜਿਹੜੀ ਗਲੇ ਦੀ ਕਾਟ ਹੈ ਉਹ ਵਧੀਆ ਨਹੀਂ ਬਣ ਬਣਦੀ। ਕੁੰਡਿਆਂ ਦਾ ਧਿਆਨ ਰੱਖਣਾ, ਗਿਣ ਕੇ ਕੁੰਡੇ ਜਿਹੜੇ ਨੇ ਆਪਾਂ ਰੱਖਣੇ ਨੇ। ਜਿਵੇਂ ਆਪਣੇ ਕੋਲ ਇਹ ਸੋਲਾਂ ਜੋਟੇ ਅਤੇ ਇੱਕ ਕੁੰਡਾ, ਇੱਕ ਕੁੰਡਾ ਹੁਣ ਆਪਾਂ ਜਿਵੇਂ ਘਟਾਵਾਂਗੇ, ਫਿਰ ਆਪਣੇ ਕੋਲ ਸੋਲਾਂ ਜੋਟੇ ਬਚ ਜਾਣਗੇ। ਉਸ ਤੋਂ ਅਗਲੀ ਸਿਲਾਈ ਫਿਰ ਇੱਕ ਕੁੰਡਾ ਘਟਾਵਾਂਗੇ ਅਤੇ ਉਸ ਤੋਂ ਅੱਗੇ ਆਪਣੇ ਕੋਲ ਪੰਦਰਾਂ ਜੋਟੇ ਅਤੇ ਇੱਕ ਕੁੰਡਾ ਬਚ ਜੂਗਾ। ਇਸ ਤਰ੍ਹਾਂ ਆਪਾਂ ਜਿਹੜਾ ਕੁੰਡਿਆਂ ਦਾ ਧਿਆਨ ਰੱਖਣਾ ਹੈ ਵੀ ਜਿੰਨੇ ਵੀ ਕੁੰਡੇ ਆਪਾਂ ਨੂੰ ਚਾਹੀਦੇ ਨੇ ਉੱਪਰੋਂ ਉਨੇ ਹੀ ਹੋਣੇ ਚਾਹੀਦੇ ਨੇ, ਜ਼ਿਆਦਾ ਵੱਧ ਜਾਂ ਘੱਟ ਨਾ ਜਾਣ ਕਿਸੇ ਵੀ ਡਿਜ਼ਾਇਨ ਕਰਕੇ, ਉਸ ਗੱਲ ਦਾ ਧਿਆਨ ਰੱਖਣਾ। ਫਿਰ ਇਸ ਤਰ੍ਹਾਂ ਆਪਣੇ ਜਿਹੜੇ ਗਲੇ ਦੀ ਕਾਟ ਹੈ ਉਹ ਬਹੁਤ ਵਧੀਆ ਪਊਗੀ, ਨਾਲੇ ਆਪਣਾ ਮੋਢਾ ਜਿਹੜਾ ਉਹ ਬਹੁਤ ਵਧੀਆ ਬਣ ਕੇ ਤਿਆ ਤਿਆਰ ਹੋਊਗਾ। ਹਾਂਜੀ, ਪੁੱਠੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਹੀ ਬੁਣਨਾ। ਇਹ ਆਪਣੇ ਮੋਢਿਆਂ ਵਾਲੇ ਪਾਸੇ ਤੋਂ ਆਪਾਂ ਕੋਈ ਵੀ ਕੁੰਡਾ ਵਧਾਉਣਾ ਘਟਾਉਣਾ ਨਹੀਂ, ਮੋਢਿਆਂ ਵਾਲੇ ਪਾਸੇ ਤੋਂ ਆਪਾਂ ਸਿੰਪਲ ਉਣਨਾ, ਸਿੱਧਾ ਉਣਨਾ। ਇੱਧਰੋਂ ਹੁਣ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ ਆਪਾਂ ਇਸ ਡਿਜ਼ਾਈਨ ਦੇ ਵਿੱਚ। ਇਸ ਡਿਜ਼ਾਈਨ ਬਾਰੇ ਮੈਂ ਅਲੱਗ ਤੋਂ ਵੀਡੀਓ ਬਣਾ ਕੇ ਉਹਦੇ ਵਿੱਚ ਦੱਸਾਂਗੀ, ਮੈਂ ਸਿਰਫ ਇਹ ਗਲੇ ਦੀ ਕਾਟ ਬਾਰੇ ਦੱਸ ਰਹੀ ਹਾਂ। ਮੋਢਿਆਂ ਵਾਲੇ ਪਾਸੇ ਤੋਂ ਆਪਾਂ ਕੋਈ ਵੀ ਕੁੰਡਾ ਵਧਾਉਣਾ ਘਟਾਉਣਾ ਨਹੀਂ ਹੈ। ਗਲੇ ਵਾਲੇ ਪਾਸਿਓਂ ਹਰ ਸਿਲਾਈ ਆਪਾਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਜਦੋਂ ਆਪਣੇ ਕੋਲ ਦਸ ਜੋਟੇ ਬਚ ਜਾਣ, ਫਿਰ ਆਪਾਂ ਥੋੜ੍ਹਾ ਹੋਰ ਉਣਾਂਗੇ ਅਤੇ ਇਸ ਤਰ੍ਹਾਂ ਫਿਰ ਆਪਣੇ ਗਲੇ ਦੀ ਕਾਟ ਬਹੁਤ ਵਧੀਆ ਪਊਗੀ। ਅੱਠ ਇੰਚ ਆਪਾਂ ਮੋਢਾ ਉਣਨਾ, ਚੌਦਾਂ ਇੰਚ 'ਤੇ ਆਪਾਂ ਮੋਢੇ ਦੀ ਕਾਟ ਪਾਈ ਸੀ ਅਤੇ ਮੋਢੇ ਦੀ ਕਾਟ ਤੋਂ ਲੈ ਕੇ ਆਪਾਂ ਅੱਠ ਇੰਚ ਮੋਢਾ ਜਿਹੜਾ ਉਹ ਉਣਾਂਗੇ। ਚੌਦਾਂ ਅਤੇ ਅੱਠ ਆਪਾਂ ਬਾਈ ਇੰਚ ਪੂਰੀ ਸਕੀਵੀ ਇਹ ਬਣਾਉਣੀ ਹੈ। ਫੋਰਟੀਨ ਇੰਚ 'ਤੇ ਆਪਾਂ ਮੋਢਿਆਂ ਦੀ ਕਾਟ ਪਾਈ ਸੀ ਅਤੇ ਅੱਠ ਇੰਚ ਆਪਾਂ ਹੋਰ ਉੱਪਰ ਬਣਾਉਣਾ ਹੈ। ਬਾਈ ਇੰਚ ਦੀ ਆਪਾਂ ਸਾਰੀ ਸਕੀਵੀ ਬਣਾਉਣੀ ਹੈ। ਹਾਂਜੀ, ਹੁਣ ਆਪਾਂ ਗਲੇ ਵਾਲੇ ਪਾਸੇ ਤੋਂ ਫਿਰ ਇੱਕ ਕੁੰਡਾ, ਆਹ ਦੇਖੋ ਜੀ, ਇਹ ਵਾਲੀ ਸਿਲਾਈ ਤੇ ਆਪਾਂ ਇਹ ਕੁੰਡੇ ਅਲੱਗ ਤੋਂ ਰੱਖ ਲਾਂਗੇ। ਹੁਣ ਆਪਾਂ ਹੋਰ ਸਿਲਾਈ ਲਗਾਵਾਂਗੇ। ਆਹ ਦੇਖੋ ਜੀ, ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ, ਹਾਂਜੀ, ਇਸ ਤਰ੍ਹਾਂ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ।
ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਕੇ ਉਸ ਤੋਂ ਅੱਗੇ ਆਪਾਂ ਦੋ ਕੁੰਡੇ ਨਾਲ ਜਿਹੜੇ ਨੇ ਉਹ ਸਿੱਧੇ ਜ਼ਰੂਰ ਰੱਖਣੇ ਨੇ, ਜਿਹੜੇ ਉਸ ਤੋਂ ਅਗਲੀ ਸਿਲਾਈ 'ਤੇ ਫਿਰ ਆਪਾਂ ਉਹਨਾਂ ਵਿੱਚੋਂ ਇਹ ਇੱਕ ਕੁੰਡਾ ਫਿਰ ਘਟਾ ਲੈਣਾ। ਇਸ ਤਰ੍ਹਾਂ ਆਪਾਂ ਦੋ ਤਿੰਨ ਕੁੰਡੇ ਨਾਲ ਸਿੰਪਲ ਸਿੱਧੇ ਰੱਖਣੇ ਨੇ, ਜਿਨ੍ਹਾਂ ਦੇ ਉੱਪਰ ਆਪਾਂ ਡਿਜ਼ਾਈਨ ਨਹੀਂ ਬਣਾਉਣਾ। ਮੋਢਿਆਂ ਵਾਲੇ ਪਾਸੇ ਤੋਂ ਵੀ ਦੋ ਕੁੰਡੇ ਸਿੰਪਲ ਰੱਖਾਂਗੇ ਅਤੇ ਗਲੇ ਵਾਲੇ ਪਾਸੇ ਤੋਂ ਵੀ ਨਾਲ ਦੋ ਕੁੰਡੇ ਸਿੰਪਲ ਰੱਖਾਂਗੇ, ਦੋ ਦੋ ਜਾਂ ਤਿੰਨ ਕੁੰਡੇ, ਅਤੇ ਵਿਚਾਲੇ ਜਿੰਨੇ ਵੀ ਆਪਣੇ ਕੋਲ ਕੁੰਡੇ ਹੁੰਦੇ ਨੇ ਉਹਨਾਂ ਦੇ ਉੱਪਰ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਇਸ ਤਰ੍ਹਾਂ ਆਪਣੇ ਮੋਢੇ ਦੀ ਜਿਹੜੀ ਸ਼ੇਪ ਬਹੁਤ ਵਧੀਆ ਬਣੂਗੀ। ਅਤੇ ਆਪਣੇ ਮੋਢਿਆਂ ਵਾਲੇ ਪਾਸੇ ਵਾਲੇ ਵੀ ਦੋ ਕੁੰਡੇ ਆਪਾਂ ਨਾਲ ਸਿੰਪਲ ਜ਼ਰੂਰ ਰੱਖਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਮੋਢਿਆਂ ਵਾਲੇ ਪਾਸੇ ਤੋਂ ਕੋਈ ਵੀ ਕੁੰਡਾ ਵਧਾਉਣਾ ਘਟਾਉਣਾ ਨਹੀਂ ਹੈ। ਉੱਧਰੋਂ ਆਪਾਂ ਸਿੱਧਾ ਹੀ ਉਣਨਾ, ਕੋਈ ਵੀ ਕੁੰਡਾ ਵਧਾਉਣਾ ਜਾਂ ਘਟਾਉਣਾ ਨਹੀਂ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਗਲੇ ਵਾਲੇ ਪਾਸੇ ਤੋਂ ਸਿੱਧੀ ਸਿਲਾਈ, ਅਤੇ ਹੁਣ ਆਪਾਂ ਫਿਰ ਦੋ ਕੁੰਡਿਆਂ ਤੋਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰਾਂਗੇ ਅਤੇ ਨਾਲ ਵਾਲੇ ਆਪਾਂ ਦੋ ਕੁੰਡੇ ਨਾਲ ਸਿੱਧੇ ਹੋਰ ਰੱਖਾਂਗੇ। ਇਹ ਤਿੰਨ ਕੁੰਡੇ ਆਪਾਂ ਹਰ ਵਾਰ ਤਿੰਨ ਕੁੰਡੇ ਸਿੰਪਲ ਚੜਾਉਣੇ ਨੇ। ਇਹਨਾਂ ਤਿੰਨ ਕੁੰਡਿਆਂ ਦੇ ਉੱਪਰ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ ਆਪਾਂ ਨਾ, ਡਿਜ਼ਾਈਨ ਜਿਸ ਤਰ੍ਹਾਂ ਦਾ ਵੀ ਮਰਜ਼ੀ ਹੋਵੇ, ਆਪਾਂ ਗਲੇ ਵਾਲੇ ਪਾਸੇ ਤੋਂ ਤਿੰਨ ਕੁੰਡਿਆਂ ਦੇ ਉੱਪਰ ਡਿਜ਼ਾਈਨ ਨਹੀਂ ਬਣਾਉਣਾ ਅਤੇ ਨਾ ਹੀ ਆਪਾਂ ਮੋਢਿਆਂ ਵਾਲੇ ਪਾਸੇ ਤੋਂ ਦੋ ਕੁੰਡਿਆਂ ਦੇ ਉੱਪਰ ਬਣਾਉਣਾ। ਦੋ ਕੁੰਡੇ ਮੋਢਿਆਂ ਵਾਲੇ ਪਾਸੇ ਤੋਂ ਸਿੰਪਲ ਰੱਖਣੇ ਨੇ ਸਿੱਧੇ, ਅਤੇ ਤਿੰਨ ਕੁੰਡੇ ਆਪਾਂ ਗਲੇ ਵਾਲੇ ਪਾਸੇ ਤੋਂ ਨਾਲ ਸਿੰਪਲ ਸਿੱਧੇ ਰੱਖਣੇ। ਇਸ ਤਰ੍ਹਾਂ ਆਪਣੇ ਜਿਹੜੇ ਗਲੇ ਦੀ ਕਾਟ ਜਿਹੜੀ ਉਹ ਬਹੁਤ ਵਧੀਆ ਪਊਗੀ। ਹਾਂਜੀ, ਆਹ ਦੇਖੋ ਜੀ, ਮੋਢੇ ਵਾਲੇ ਪਾਸੇ ਤੋਂ ਕਾਟ ਪਾਉਣ ਤੋਂ ਬਾਅਦ ਆਪਾਂ ਸਿੱਧਾ ਉਣਨਾ ਅਤੇ ਗਲੇ ਵਾਲੇ ਪਾਸੇ ਤੋਂ ਹਰ ਸਿਲਾਈ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ, ਗਲੇ ਵਾਲੇ ਪਾਸੇ ਤੋਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ ਹਰ ਸਿਲਾਈ। ਆ ਦੇਖੋ ਜੀ, ਹੁਣ ਫਿਰ ਆਪਾਂ ਦੋ ਕੁੰਡਿਆਂ ਤੋਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰਾਂਗੇ ਤੇ ਉਸ ਤੋਂ ਅਗਲੇ ਦੋ ਕੁੰਡੇ ਨਾਲ ਸਿੰਪਲ ਸਿੱਧੇ ਰੱਖਾਂਗੇ ਅਤੇ ਉਸ ਤੋਂ ਅੱਗੇ ਜਿੰਨੇ ਵੀ ਆਪਣੇ ਕੁੰਡੇ ਨੇ ਉਹਨਾਂ 'ਤੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ।
ਇਹ ਤਿੰਨ ਕੁੰਡੇ ਆਪਾਂ ਨਾਲ ਸਿੰਪਲ ਰੱਖਾਂਗੇ। ਇੱਧਰੋਂ ਦੋ ਕੁੰਡੇ ਸਿੰਪਲ ਰੱਖਾਂਗੇ ਮੋਢੇ ਵਾਲੇ ਪਾਸੇ ਤੋਂ ਅਤੇ ਗਲੇ ਵਾਲੇ ਪਾਸੇ ਤੋਂ ਤਿੰਨ ਕੁੰਡੇ ਸਿੰਪਲ ਰੱਖਾਂਗੇ। ਵਿਚਾਲੇ ਆਪਣੇ ਕੋਲ ਜਿੰਨੇ ਵੀ ਜੋਟੇ ਬਚਦੇ ਨੇ, ਕੁੰਡੇ ਬਚਦੇ ਨੇ, ਉਹਨਾਂ ਦੇ ਉੱਪਰ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਕੋਈ ਵੀ ਡਿਜ਼ਾਈਨ, ਜਿਹੜਾ ਵੀ ਡਿਜ਼ਾਈਨ ਤੁਸੀਂ ਪਾ ਰਹੇ ਹੋ, ਬਸ ਕੁੰਡੇ ਜਿੰਨੇ ਆਪਾਂ ਉਸ ਡਿਜ਼ਾਈਨ ਦੇ ਵਿੱਚ ਘਟਾਉਂਦੇ ਹਾਂ ਉਨੇ ਹੀ ਵਧਾਉਣੇ ਨੇ, ਜਿੰਨੇ ਵਧਾਉਂਦੇ ਹਾਂ ਅਤੇ ਉਨੇ ਹੀ ਘਟਾਉਣੇ ਨੇ, ਇਸ ਗੱਲ ਦਾ ਧਿਆਨ ਰੱਖਣਾ। ਹਾਂਜੀ, ਗਲੇ ਵਾਲੇ ਪਾਸੇ ਤੋਂ ਆਪਾਂ ਇੱਕ ਕੁੰਡਾ ਹਰ ਸਿਲਾਈ ਘਟਾਉਣਾ। ਆ ਦੇਖੋ ਜੀ, ਜਦੋਂ ਆਪਾਂ ਵਿਚਾਲੇ ਕੁੰਡਾ ਕੁੰਡੇ ਘਟਾ ਕੇ ਗਲਾ ਬਣਾਉਂਦੇ ਹਾਂ ਅਤੇ ਹਰ ਸਿਲਾਈ ਆਪਾਂ ਇੱਕ ਇੱਕ ਕੁੰਡਾ ਜਿਹੜਾ ਉਹ ਘਟਾਉਣਾ। ਹੁਣ ਆਪਾਂ ਗਲੇ ਵਾਲੇ ਪਾਸੇ ਤੋਂ ਫਿਰ ਇੱਕ ਕੁੰਡਾ ਘਟਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ ਅਤੇ ਨਾਲ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਰੱਖਾਂਗੇ। ਆਹ ਦੇਖੋ ਜੀ, ਗਲੇ ਦੀ ਕਾਟ ਪਾਉਣ ਤੋਂ ਬਾਅਦ ਆਪਾਂ ਹਰ ਸਿਲਾਈ ਇੱਕ ਇੱਕ ਕੁੰਡਾ ਘਟਾਉਣਾ ਅਤੇ ਨਾਲ ਵਾਲੇ ਤਿੰਨ ਕੁੰਡੇ ਜਿਹੜੇ ਨੇ ਸਿੰਪਲ ਰੱਖਣੇ ਨੇ, ਸਿੱਧੇ ਰੱਖਣੇ ਨੇ। ਹਾਂਜੀ, ਹੁਣ ਆਪਾਂ ਫਿਰ ਗਲੇ ਦੀ ਵੀ ਕਾਟ ਪਾਉਣੀ ਹੈ। ਇਸੇ ਤਰ੍ਹਾਂ ਹੀ ਆਪਾਂ ਗਲੇ ਦੀ ਕਾਟ ਪਾਉਣ ਤੋਂ ਬਾਅਦ ਹੁਣ ਆਪਾਂ ਕੁੰਡੇ ਗਿਣਾਂਗੇ। ਜਦੋਂ ਆਪਣੇ ਕੋਲ ਦਸ ਜੋਟੇ ਬਚ ਜਾਣ ਫਿਰ ਆਪਾਂ ਸਿੱਧਾ ਉਣਾਂਗੇ। ਉਸ ਤੋਂ ਅੱਗੇ ਆਪਾਂ ਸਿੱਧਾ ਸਿੰਪਲ ਹੀ ਉਣਾਂਗੇ, ਫਿਰ ਆਪਾਂ ਕੋਈ ਵੀ ਕੁੰਡਾ ਵਧਾਉਣਾ ਘਟਾਉਣਾ ਨਹੀਂ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਸ਼ੇਪ 'ਚ ਗਲਾ ਬਣ ਕੇ ਤਿਆਰ ਹੋਊਗਾ। ਹੁਣ ਆਪਣੇ ਕੋਲ ਦਸ ਜੋਟੇ ਬਚ ਚੁੱਕੇ ਨੇ ਅਤੇ ਫਿਰ ਹੁਣ ਆਪਾਂ ਇਸ ਤੋਂ ਅੱਗੇ ਸਿੰਪਲ ਗਲਾ ਉਣਾਂਗੇ। ਜਦੋਂ ਆਪਣੇ ਕੋਲ ਦਸ ਜੋਟੇ ਹੋ ਜਾਣ ਫਿਰ ਆਪਾਂ ਅੱਗੇ ਸਿੱਧਾ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਕ ਇੱਕ ਕੁੰਡਾ ਗਲੇ ਵਾਲੇ ਪਾਸੇ ਤੋਂ ਇੱਕ ਇੱਕ ਕੁੰਡਾ ਘਟਾ ਕੇ ਹੁਣ ਆਪਣੇ ਕੋਲ ਪਹਿਲਾਂ ਆਪਣੇ ਕੋਲ ਸੋਲਾਂ ਜੋਟੇ ਇੱਕ ਕੁੰਡਾ ਸੀ, ਜਦੋਂ ਆਪਾਂ ਹਰ ਸਿਲਾਈ ਇੱਕ ਇੱਕ ਕੁੰਡਾ ਘਟਾ ਲਿਆ, ਹੁਣ ਆਪਣੇ ਕੋਲ ਦਸ ਜੋਟੇ ਬਚੇ ਨੇ। ਹੁਣ ਆਪਣੇ ਕੋਲ ਦਸ ਜੋਟੇ ਬਚੇ ਨੇ ਅਤੇ ਇਹਨਾਂ ਦਸ ਜੋਟਿਆਂ ਦੇ ਉੱਪਰ ਹੁਣ ਆਪਾਂ ਸਿੰਪਲ ਉਣਾਂਗੇ। ਜਦੋਂ ਆਪਣਾ ਮੋਢਾ ਅੱਠ ਇੰਚ ਬਣ ਕੇ ਤਿਆਰ ਹੋ ਜਾਊਗਾ ਫਿਰ ਆਪਾਂ ਦੂਜੇ ਮੋਢੇ ਨੂੰ ਦੀ ਕਾਟ ਪਾਵਾਂਗੇ ਦੂਜੇ ਪਾਸੇ ਦੀ।
ਅੱਠ ਇੰਚ ਉਣਨਾ ਆਪਾਂ ਸਾਰਾ ਮੋਢਾ। ਗਲੇ ਦੀ ਕਾਟ ਆਪਣੀ ਪੈ ਚੁੱਕੀ ਹੈ। ਹੁਣ ਆਪਾਂ ਅੱਗੇ ਸਿੰਪਲ ਮੋਢਾ ਉਣਾਂਗੇ ਤੇ ਅੱਠ ਇੰਚ ਉਣ ਤੋਂ ਬਾਅਦ ਫਿਰ ਆਪਾਂ ਦੂਜੇ ਵਾਲੇ ਪਾਸੇ ਗਲੇ ਦੀ ਕਾਟ ਪਾਵਾਂਗੇ। ਜਿਹੜਾ ਇਹਦੇ ਉੱਪਰ ਆਪਾਂ ਡਿਜ਼ਾਈਨ ਬਣਾ ਰਹੇ ਹਾਂ, ਇਸ ਡਿਜ਼ਾਈਨ ਬਾਰੇ ਮੈਂ ਅਲੱਗ ਤੋਂ ਵੀਡੀਓ ਬਣਾ ਕੇ ਉਹਦੇ ਵਿੱਚ ਇਸ ਡਿਜ਼ਾਈਨ ਬਾਰੇ ਦੱਸਾਂਗੀ। ਹੁਣ ਮੈਂ ਸਿੰਪਲ ਗਲੇ ਦੀ ਕਾਟ ਬਾਰੇ ਦੱਸ ਰਹੀ ਹਾਂ। ਹੁਣ ਆਪਾਂ ਗਲੇ ਦੀ ਕਾਟ ਪਾ ਚੁੱਕੇ ਹਾਂ ਤੇ ਆਪਣੇ ਕੋਲ ਦਸ ਜੋਟੇ ਬਚੇ ਨੇ। ਪਹਿਲਾਂ ਆਪਣੇ ਕੋਲ ਸੋਲਾਂ ਜੋਟੇ ਇੱਕ ਕੁੰਡਾ ਸੀ ਤੇ ਇੱਕ ਇੱਕ ਕੁੰਡਾ ਆਪਾਂ ਹਰ ਵਾਰ ਘਟਾਉਂਦੇ ਗਏ ਹਾਂ ਗਲੇ ਵਾਲੇ ਪਾਸੇ ਤੋਂ। ਤੇ ਹੁਣ ਇਸ ਤੋਂ ਅੱਗੇ ਆਪਾਂ ਸਿੱਧਾ ਉਣਾਂਗੇ, ਕੋਈ ਵੀ ਕੁੰਡਾ ਵਧਾਉਣਾ ਜਾਂ ਘਟਾਉਣਾ ਨਹੀਂ ਹੈ। ਆਪਣੇ ਕੋਲ ਮੋਢੇ ਦੇ ਦਸ ਜੋਟੇ ਹੋਣੇ ਜ਼ਰੂਰੀ ਨੇ। ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ ਗਲੇ ਦੀ ਕਾਟ ਪਾਵਾਂਗੇ। ਦੋ ਤਿੰਨ ਸਿਲਾਈਆਂ ਆਪਾਂ ਸਿੰਪਲ ਚੜ੍ਹਾ ਕੇ ਫਿਰ ਗਲੇ ਦੀ ਕਾਟ ਪਾਵਾਂਗੇ। ਤੇ ਗਲੇ ਦੀ ਕਾਟ ਹੁਣ ਆਪਾਂ ਇਸੇ ਤਰ੍ਹਾਂ ਹੀ ਪਾਉਣੀ ਹੈ ਜਿਸ ਤਰ੍ਹਾਂ ਇਸ ਵੀਡੀਓ ਵਿੱਚ ਮੈਂ ਦੱਸੀ ਹੋਈ ਹੈ। ਇਸ ਤੋਂ ਅੱਗੇ ਆਪਾਂ ਹੁਣ ਦਸ ਜੋਟੇ ਮੋਢਿਆਂ ਦੇ ਰੱਖ ਕੇ ਇਸ ਤੋਂ ਅੱਗੇ ਸਿੰਪਲ ਹੀ ਉਣਨਾ। ਆ ਦੇਖੋ ਜੀ, ਇਸ ਤਰ੍ਹਾਂ ਆਪਣੇ ਕੋਲ ਹੁਣ ਦਸ ਜੋਟੇ ਹੋ ਚੁੱਕੇ ਨੇ ਤੇ ਹੁਣ ਆਪਾਂ ਇਸ ਤੋਂ ਅੱਗੇ ਸਿੰਪਲ ਉਣਾਂਗੇ। ਕਾਟ ਆਪਣੀ ਗਲੇ ਦੀ ਪੈ ਚੁੱਕੀ ਹੈ। ਹਾਂਜੀ, ਆ ਦੇਖੋ ਜੀ, ਆਪਣੀ ਇੱਕ ਮੋਢਾ ਆਪਣਾ ਬਣ ਕੇ ਤਿਆਰ ਹੋ ਚੁੱਕਾ। ਜਦੋਂ ਆਪਣੇ ਆਪਾਂ ਗਲੇ ਦੀ ਕਾਟ ਪਾਉਣੇ ਆ, ਸੋਲਾਂ ਜੋਟਿਆਂ ਤੇ ਇੱਕ ਕੁੰਡਾ ਰੱਖ ਕੇ ਆਪਾਂ ਗਲੇ ਦੀ ਕਾਟ ਪਾਈ ਸੀ, ਫਿਰ ਇੱਕ ਇੱਕ ਕੁੰਡਾ ਹਰ ਵਾਰ ਘਟਾ ਲਿਆ ਸੀ। ਤੇ ਜਦੋਂ ਆਪਣੇ ਕੋਲ ਦਸ ਜੋਟੇ ਬਚੇ ਨੇ, ਉਸ ਤੋਂ ਅੱਗੇ ਆਪਾਂ ਸਿੰਪਲ ਮੋਢਾ ਉਣਿਆ। ਅੱਠ ਇੰਚ ਆਪਾਂ ਮੋਢਾ ਉਣਨ ਤੋਂ ਬਾਅਦ ਹੁਣ ਆਪਾਂ ਦੂਜੇ ਵਾਲੇ ਪਾਸੇ ਦਾ ਮੋਢਾ ਆਪਾਂ ਬਣਾਵਾਂਗੇ, ਨਾਲੇ ਇਸ ਪਾਸੇ ਗਲੇ ਦੀ ਕਾਟ ਪਾਵਾਂਗੇ। ਆ ਦੇਖੋ ਜੀ, ਹੁਣ ਆਪਾਂ ਪੁੱਠੀ ਸਿਲਾਈ ਤੋਂ ਗਲੇ ਦੀ ਕਾਟ ਪਾਵਾਂਗੇ। ਉਦੋਂ ਪਹਿਲਾਂ ਆਪਾਂ ਸਿੱਧੀ ਸਿਲਾਈ ਤੋਂ ਪਾਏ ਅਸੀਂ ਗਲੇ ਦੀ ਕਾਟ। ਆ ਦੇਖੋ ਜੀ, ਸਿੱਧੇ ਪਾਸਿਓਂ। ਹੁਣ ਆਪਾਂ ਇਸ ਤਰ੍ਹਾਂ ਪੁੱਠੇ ਪਾਸੇ ਤੋਂ ਉਲਟੀ ਸਿਲਾਈ ਤੋਂ ਆਪਾਂ ਗਲੇ ਦੀ ਕਾਟ ਪਾਵਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ।
ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਇਸ ਤੋਂ ਅੱਗੇ ਆਪਾਂ ਨਾਲ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿੰਪਲ ਉਣ ਕੇ ਨਾਲ ਰੱਖਾਂਗੇ। ਆਹ ਦੇਖੋ ਜੀ, ਤੇ ਇੱਥੇ ਆਪਾਂ ਗੰਢ ਮਾਰ ਲਾਂਗੇ ਇਸ ਤਰ੍ਹਾਂ, ਤਾਂ ਜੋ ਆਪਣਾ ਕੁੰਡਾ ਜਿਹੜਾ ਉਹ ਨਿਕਲੇ ਨਾ। ਧਾਗੇ ਦੇ ਨਾਲ ਇਸ ਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਲਾਂਗੇ। ਹਾਂਜੀ, ਇਹ ਆਪਾਂ ਪੁੱਠੀ ਸਿਲਾਈ ਤੋਂ ਹਰ ਵਾਰ ਇੱਕ ਇੱਕ ਕੁੰਡਾ ਆਪਾਂ ਜਿਹੜਾ ਉਹ ਘਟਾਉਂਦੇ ਜਾਣਾ। ਹਰ ਸਿਲਾਈ ਮੋਢੇ ਵਾਲੇ ਪਾਸੇ ਤੋਂ ਪੁੱਠੀ ਸਿਲਾਈ ਤੋਂ ਆਪਾਂ। ਹੁਣ ਆਪਾਂ ਆ ਗਏ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆਪਾਂ ਦੋ ਕੁੰਡੇ ਜਿਹੜੇ ਨੇ ਉਹ ਨਾਲ ਮੋਢਿਆਂ ਵਾਲੇ ਪਾਸੇ ਤੋਂ ਦੋ ਕੁੰਡੇ ਨਾਲ ਸਿੰਪਲ ਰੱਖਾਂਗੇ, ਸਿੱਧੇ ਰੱਖਾਂਗੇ। ਉਸ ਤੋਂ ਅਗਲੇ ਕੁੰਡਿਆਂ ਤੇ ਆਪਾਂ ਕੋਈ ਵੀ ਡਿਜ਼ਾਈਨ, ਜਿਹੜਾ ਵੀ ਡਿਜ਼ਾਈਨ ਆਪਾਂ ਬਣਾਉਣਾ ਹੈ ਉਹ ਬਣਾਵਾਂਗੇ। ਤੇ ਆ ਦੇਖੋ ਜੀ, ਗਲੇ ਵਾਲੇ ਪਾਸੇ ਤੋਂ ਵੀ ਆਪਾਂ ਜਿਹੜੇ ਤਿੰਨ ਕੁੰਡੇ ਨੇ ਉਹ ਸਿੰਪਲ ਸਿੱਧੇ ਜ਼ਰੂਰ ਰੱਖਣੇ ਨੇ, ਸਿੱਧੇ ਕੁੰਡੇ ਰੱਖਣੇ ਨੇ। ਵਿਚਾਲੇ ਜਿੰਨੇ ਵੀ ਕੁੰਡੇ ਨੇ ਆਪਣੇ ਉਹਨਾਂ ਦੇ ਉੱਪਰ ਆਪਾਂ ਡਿਜ਼ਾਈਨ ਪਾਉਣਾ। ਗਲੇ ਵਾਲੇ ਪਾਸੇ ਤੋਂ ਵੀ ਆਪਾਂ ਨਾਲ ਸਿੱਧੇ ਕੁੰਡੇ ਜ਼ਰੂਰ ਰੱਖਣੇ ਨੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਹੁਣ ਆਪਾਂ ਗਲੇ ਦੀ ਕਾਟ ਪਾਉਣੀ ਹੈ। ਜਿਹੜੇ ਕੁੰਡੇ ਆਪਾਂ ਸਿੱਧੀ ਸਿਲਾਈ ਤੋਂ ਨਾਲ ਤਿੰਨ ਕੁੰਡੇ ਆਪਾਂ ਸਿੱਧੇ ਰੱਖਣੇ ਆ, ਉਹ ਹਰ ਵਾਰ ਆਪਣੀ ਪੁੱਠੀ ਸਿਲਾਈ ਇੱਕ ਇੱਕ ਕੁੰਡਾ ਘੱਟ ਜਾਂਦਾ ਗਲੇ ਵਾਲੇ ਪਾਸਿਓਂ। ਫਿਰ ਇਸ ਤਰ੍ਹਾਂ ਆਪਣੇ ਗਲੇ ਦੀ ਸ਼ੇਪ ਜਿਹੜੀ ਬਹੁਤ ਵਧੀਆ ਬਣੂਗੀ। ਜੇਕਰ ਆਪਣਾ ਆਪਾਂ ਕੋਈ ਵੀ ਡਿਜ਼ਾਈਨ ਬਣਾਉਂਦੇ ਹਾਂ ਆਪਾਂ ਜਿਹੜਾ ਵੀ ਸਕੀਵੀ ਦੇ ਉੱਪਰ ਜਿਹਦੇ ਵਿੱਚ ਕੁੰਡੇ ਵੱਧਦੇ ਜਾਂ ਘੱਟਦੇ ਨੇ, ਜੇਕਰ ਆਪਾਂ ਇਹਨਾਂ ਤਿੰਨ ਕੁੰਡਿਆਂ ਦੇ ਵਿੱਚ ਵੀ ਆਪਾਂ ਡਿਜ਼ਾਈਨ ਬਣਾ ਲਿਆ ਤਾਂ ਫਿਰ ਆਪਣੀ ਗਲੇ ਦੀ ਸ਼ੇਪ ਵਧੀਆ ਨਹੀਂ ਆਊਗੀ, ਕਿਉਂਕਿ ਕੁੰਡੇ ਵਧਣ ਘਟਣ ਨਾਲ ਆਪਣੇ ਇਹ ਸ਼ੇਪ ਜਿਹੜੀ ਹੈ ਉਹ ਖਰਾਬ ਹੋ ਜੂਗੀ। ਇਸ ਲਈ ਤਿੰਨ ਕੁੰਡੇ ਆਪਾਂ ਨਾਲ ਸਿੰਪਲ ਸਿੱਧੇ ਜ਼ਰੂਰ ਰੱਖਣੇ ਨੇ। ਉਸ ਤੋਂ ਅਗਲੇ ਕੁੰਡਿਆਂ ਤੇ ਹੀ ਕਾਟ, ਉਸ ਤੋਂ ਅਗਲੇ ਕੁੰਡਿਆਂ ਤੇ ਹੀ ਡਿਜ਼ਾਈਨ ਬਣਾਉਣਾ ਹੈ, ਜਿਹੜਾ ਵੀ ਆਪਾਂ ਡਿਜ਼ਾਈਨ ਬਣਾਉਂਦੇ ਹਾਂ। ਇਹ ਨਾਲ ਤਿੰਨ ਕੁੰਡੇ ਆਪਾਂ ਨਾਲ ਸਿੰਪਲ ਸਿੱਧੇ ਰੱਖਣੇ ਨੇ, ਕਿਉਂਕਿ ਇਹ ਹਰ ਸਿਲਾਈ ਇੱਕ ਇੱਕ ਕੁੰਡਾ ਘਟਦਾ ਹੁੰਦਾ ਆਪਣਾ ਗਲੇ ਵਾਲੇ ਪਾਸੇ ਤੋਂ। ਹਰ ਸਿਲਾਈ ਇੱਕ ਇੱਕ ਕੁੰਡਾ ਆਪਾਂ ਘਟਾਉਣਾ ਹੈ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਜਿਹੜੀ ਗਲੇ ਦੀ ਕਾਟ ਹੈ ਉਹ ਪਊਗੀ। ਇੱਕ ਮੋਢਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਦੂਜੇ ਵਾਲੇ ਪਾਸੇ ਆਪਾਂ ਹੁਣ ਗਲੇ ਦੀ ਕਾਟ ਪਾਉਣੇ ਪਏ ਆ ਤੇ ਫਿਰ ਆਪਾਂ ਉਸ ਤੋਂ ਅੱਗੇ ਮੋਢਾ ਆਪਾਂ ਬਣਾ ਕੇ ਤਿਆਰ ਕਰ ਲੈਣਾ।
ਗਲਾ ਬਣਾਉਣ ਲੱਗਿਆਂ ਬਸ ਇਹਨਾਂ ਗੱਲਾਂ ਦਾ ਹੀ ਆਪਾਂ ਧਿਆਨ ਰੱਖਣਾ ਹੈ। ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਗਲੇ ਵਾਲੇ ਪਾਸੇ ਤੋਂ ਸਿੰਪਲ ਸਿੱਧੇ ਜ਼ਰੂਰ ਰੱਖਣੇ ਨੇ, ਜਿਨ੍ਹਾਂ ਦੇ ਵਿੱਚ ਹਰ ਸਿਲਾਈ ਆਪਾਂ ਇੱਕ ਇੱਕ ਕੁੰਡਾ ਘਟਾਉਣਾ ਹੈ। ਅਤੇ ਦੋ ਦੋ ਕੁੰਡੇ ਮੋਢੇ ਵਾਲੇ ਪਾਸੇ ਤੋਂ ਵੀ ਦੋ ਕੁੰਡੇ ਜਿਹੜੇ ਨੇ ਉਹ ਸਿੱਧੇ ਜ਼ਰੂਰ ਰੱਖਣੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ। ਉਸ ਤੋਂ ਅਗਲੇ ਕੁੰਡਿਆਂ 'ਤੇ ਆਪਾਂ ਕੋਈ ਵੀ ਡਿਜ਼ਾਈਨ ਕੋਈ ਵੀ ਆਪਾਂ ਡਿਜ਼ਾਈਨ ਬਣਾਉਣਾ। ਅਤੇ ਆਹ ਵਾਲੇ ਤਿੰਨ ਕੁੰਡੇ ਵੀ ਆਪਾਂ ਜ਼ਰੂਰ ਸਿੰਪਲ ਸਿੱਧੇ ਜ਼ਰੂਰ ਰੱਖਣੇ ਨੇ, ਜਿਨ੍ਹਾਂ 'ਤੇ ਆਪਾਂ ਪੁੱਠੀ ਸਿਲਾਈ ਤੋਂ ਫਿਰ ਗਲੇ ਦੀ ਕਾਟ ਪਾਉਣੀ ਹੈ। ਆਹ ਦੇਖੋ ਜੀ, ਸਿੱਧੇ ਪਾਸਿਓਂ ਵੀ ਆਪਾਂ ਸਿੰਪਲ ਸਿੱਧੇ ਜ਼ਰੂਰ ਰੱਖਣੇ ਨੇ ਕੁੰਡੇ ਨਾਲ ਦੋਨਾਂ ਸਾਈਡਾਂ ਤੋਂ। ਅਤੇ ਫਿਰ ਆਪਾਂ ਦੇਖੋ ਜੀ, ਪੁੱਠੀ ਸਿਲਾਈ ਤੋਂ ਹੁਣ ਆਪਾਂ ਇਹ ਗਲੇ ਦੀ ਕਾਟ ਪਾਉਣੀ ਹੈ। ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਹਰ ਸਿਲਾਈ। ਜਦੋਂ ਆਪਣੇ ਕੋਲ ਦਸ ਜੋਟੇ ਬਚ ਜਾਣ, ਫਿਰ ਆਪਾਂ ਸਿੱਧਾ ਉਣਾਂਗੇ। ਅੱਠ ਇੰਚ ਆਪਣਾ ਮੋਢਾ ਫਿਰ ਉਣ ਕੇ ਤਿਆਰ ਕਰ ਲਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਜੀ ਵਾਰ-ਵਾਰ ਆਪਾਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ ਪੁੱਠੀ ਸਿਲਾਈ ਤੋਂ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਣੇ ਗਲੇ ਦੀ ਕਾਟ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਜਾਊਗੀ। ਇੱਕ ਪਾਸੇ ਆਪਣਾ ਮੋਢਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਅਤੇ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਪਹਿਲਾ ਪੜਾ ਬਣਾਇਆ ਹੋਇਆ ਉਸ ਦੇ ਗਲੇ ਦੀ ਕਾਟ ਪਾਈ ਹੋਈ ਹੈ। ਬਸ ਇਸੇ ਤਰ੍ਹਾਂ ਹੀ ਆਪਾਂ ਗਲੇ ਦੀ ਕਾਟ ਪਾਉਣੀ ਹੈ, ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਣਾ ਹੈ। ਆਹ ਦੇਖੋ ਜੀ, ਇਸ ਤੋਂ ਅੱਗੇ ਹੁਣ ਆਪਣੇ ਕੋਲ ਦਸ ਜੋਟੇ ਹੋ ਚੁੱਕੇ ਨੇ, ਸੋਲਾਂ ਜੋਟੇ ਇੱਕ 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 ਕੁੰਡਾ ਸੀ ਆਪਣੇ ਕੋਲ। ਫਿਰ ਆਪਾਂ ਪੁੱਠੀ ਸਿਲਾਈ ਤੋਂ ਵੀ ਇੱਕ ਇੱਕ ਕੁੰਡਾ ਹਰ ਵਾਰ ਘਟਾਉਂਦੇ ਗਏ ਸੀ ਅਤੇ ਫਿਰ ਹੁਣ ਆਪਣੇ ਕੋਲ ਦਸ ਜੋਟੇ ਬਚ ਗਏ ਨੇ। ਅਤੇ ਹੁਣ ਆਪਾਂ ਸਿੰਪਲ ਸਿੱਧਾ ਉਣਾਂਗੇ ਦੋਨਾਂ ਸਾਈਡਾਂ ਤੋਂ। ਹੁਣ ਆਪਾਂ ਕੋਈ ਵੀ ਕੁੰਡਾ ਵਧਾਉਣਾ ਜਾਂ ਘਟਾਉਣਾ ਨਹੀਂ ਹੈ ਅਤੇ ਸਿੰਪਲ ਅੱਗੇ ਮੋਢਾ ਆਪਾਂ ਦਸ ਜੋਟਿਆਂ 'ਤੇ ਮੋਢਾ ਉਣ ਲਾਂਗੇ ਅਤੇ ਇਸ ਤਰ੍ਹਾਂ ਆਪਣਾ ਜਿਹੜਾ ਮੋਢਾ ਉਹ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਅੱਠ ਇੰਚ ਮੋਢਾ ਉਣਨਾ ਆਪਾਂ, ਚੌਦਾਂ ਇੰਚ 'ਤੇ ਆਪਾਂ ਮੋਢਿਆਂ ਦੀ ਕਾਟ ਪਾਈ ਸੀ ਅਤੇ ਉਸ ਤੋਂ ਅੱਗੇ ਦੋ ਤਿੰਨ ਸਿਲਾਈਆਂ ਚੜਾਉਣ ਤੋਂ ਬਾਅਦ ਫਿਰ ਗਲੇ ਦੀ ਕਾਟ ਪਾਉਣੀ ਹੈ ਅਤੇ ਇੱਕ ਇੱਕ ਕੁੰਡਾ ਆਪਾਂ ਘਟਾਉਂਦੇ ਜਾਣਾ, ਇੱਕ ਇੱਕ ਕੁੰਡਾ ਇਸ ਪਾਸਿਓਂ। ਅਤੇ ਇਸ ਤਰ੍ਹਾਂ ਜਦੋਂ ਆਪਣੇ ਕੋਲ ਦਸ ਜੋਟੇ ਬਚ ਜਾਣ, ਫਿਰ ਆਪਾਂ ਥੋੜ੍ਹਾ ਸਿੱਧਾ ਉਣ ਲੈਣਾ ਅਤੇ ਅੱਠ ਇੰਚ ਆਪਣਾ ਮੋਢਾ ਜਿਹੜਾ ਉਹ ਬਣ ਕੇ ਤਿਆਰ ਹੋਣਾ ਚਾਹੀਦਾ। ਅਤੇ ਇਸ ਤਰ੍ਹਾਂ ਆਪਾਂ ਗਲੇ ਦੀ ਕਾਟ ਪਾਉਣੀ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਕਾਟ ਪਾਈ ਹੋਈ ਹੈ। ਜੇਕਰ ਤੁਸੀਂ ਵੀਡੀਓ ਨੂੰ ਗੌਰ ਨਾਲ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਸਮਝ ਆਏਗਾ ਅਤੇ ਇਸ ਨੂੰ ਬਣਾਉਣਾ ਬਿਲਕੁਲ ਆਸਾਨ ਹੈ।
ਤੇ ਇਸੇ ਤਰ੍ਹਾਂ ਹੀ ਆਪਾਂ ਗਲੇ ਦੀ ਕਾਟ ਪਾਉਣੀ ਹੈ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।